ਜੀ ਸਤਿ ਸ਼੍ਰੀ ਅਕਾਲ ਜੀ। ਆਜੋ ਮਿਲਦੇ ਆ ਇੱਕ ਨਵੇਂ ਦਿਨ ਤੇ ਨਵੀਂ ਗੱਲਬਾਤ ਦੇ ਨਾਲ, ਤੇ ਕੰਮ ਚੱਲੀ ਜਾਂਦਾ ਜੋਰਾਂ ਸ਼ੋਰਾਂ ਦੇ ਨਾਲ। ਤੇ ਮਿਲਦੇ ਆ ਜੋ ਬੰਦਿਆਂ ਨਾਲ ਸਾਰਿਆਂ ਨਾਲ, ਬਿੰਦਰ ਵਰਗੇ ਤੇ ਗੁਲਜ਼ਾਰ ਬਾਈ ਵਰਗੇ, ਤੇ ਚੱਲੇ ਪਏ ਆ, ਲੱਗੇ ਪਏ ਆ। ਮੈਂ ਥੋੜਾ ਜਿਹਾ ਨਿਕਲਿਆ ਲੇਟ ਅੱਜ, ਤੇ ਆਜੋ ਕਰਦੇ ਆ ਗੱਲਾਂ ਬਾਤਾਂ ਇਹਨਾਂ ਨਾਲ ਤੇ ਦਿਖਾਉਣੇ ਆ ਤੁਹਾਨੂੰ ਕੀ ਗੱਲਬਾਤ ਹੈ, ਕੀ ਤਿਆਰੀ ਆ ਕੰਮ ਦੀ। ਐ ਸਾਡਾ ਗੁਲਜ਼ਾਰ ਬਾਈ ਝੂਟੇ ਮਾਟੇ ਕਰਦਾ ਬਰੇਤੀ ਨਾਲ ਹੈ। ਐ ਦੇਖ, ਨਾਲੇ ਕੰਮ ਨਾਲੇ ਚਾਅ ਪੂਰਾ, ਇਹੋ ਜਿਹੀਆਂ ਗੱਲਾਂ।
ਭਰਦੇ ਇਹ ਸਾਰਾ ਭਰ ਹੈ ਜੀ ਫਿਰ।
ਨਹੀਂ ਬਿੰਦਰਾ, ਤੂੰ ਪਹਿਲਾਂ ਛੋਟਾ ਹੁੰਦਾ ਰਹਿ ਗਿਆ ਸੀ ਭਲੂੰਗੜੇ ਚੋਂ, ਜਿਹੜਾ ਹਾਂ ਤੂੰ ਜਾਲੀ ਜਾਲਾ ਭਲੂੰਗੜਾ ਬਣਾ ਲਿਆ।
ਜਾਲੀ ਦਾ ਜੀ ਇਹ ਫਿਰ ਲੋਟ ਹੀ ਆਇਆ ਹੁੰਦਾ ਜੀ ਇਹ ਜਗਾੜਾ।
ਅੱਛਾ,
ਗੇੜੇ ਗੁੜੇ ਖਾ ਕੇ ਫਿਰ ਸੈੱਟ ਹੋ ਜਾਂਦਾ ਨਾ ਇਹ।
ਹਾਂ ਇਹ ਤਾਂ ਹੈ। ਆ ਛਾਨਾ ਇਹਦਾ ਭਾਵੇਂ ਨਾ ਭਰਿਆ ਹੀ ਰਹਿੰਦਾ ਉਹਦਾ।
ਉਹ ਨਹੀਂ ਲੋਟ ਆਉਂਦਾ ਜੀ ਇਹਦੇ ਨਾਲ ਤਾਂ ਹੁਣ ਟਰਾਲੀਆਂ ਟਰਾਲੀਆਂ ਸਾਣ ਦਿੰਦੇ ਅਸੀਂ।
ਬਿਲਕੁਲ ਬਿਲਕੁਲ, ਨਹੀਂ ਸਹੀ ਆ ਤਰੀਕਾ ਤਾਂ। ਇਹੋ ਜਿਹੀਆਂ ਗੱਲਾਂ ਬਾਤਾਂ ਭਾਈ ਸਾਡੇ ਬੰਦਿਆਂ ਦੀਆਂ। ਚੱਕੋ ਲੈ ਮਾਰਿਆ ਨਾ ਮਿੰਟ।
ਕਿਉਂ
ਪਾਣੀ ਤਾਂ ਕਹਿੰਦੇ ਖਾਂਦਾ ਬਿੰਦਰ, ਖਾਂਦਾ ਪਾਣੀ ਤਾਂ। ਜਾਂ ਤਾਂ ਫਿਰ ਗੱਲ ਇਹ ਆ ਵੀ ਜਾਂ ਤਾਂ ਤੂੰ ਤੜਕੇ ਕਾਰਡ ਵੱਧ ਲਾ ਲੈਣਾ।
ਨਹੀਂ ਜੀ, ਕਾਲਡ ਕੂਲਡ ਕੁਛ ਨਹੀਂ ਲਾਉਂਦੇ ਆਪਾਂ।
ਹਾਂ ਕਹਿੰਦੀ ਗੁਲਜ਼ਾਰ ਬਾਈ, ਮੈਂ ਕਿਹਾ ਪਾਣੀ ਤਾਂ ਖਾਂਦਾ ਇਹ, ਪੀਂਦਾ ਨਹੀਂ ਬਿੰਦਰ।
ਪਾਣੀ ਦਾ ਜੀ ਕੰਮ ਹੀ ਪਾਣੀ ਦਾ ਆਪਣੇ ਕੋਲੇ।
ਨਹੀਂ ਬਿਲਕੁਲ ਕਰਦੇ ਅੱਜ ਇੰਤਜ਼ਾਮ ਪਹਿਲਾਂ ਪਾਣੀ, ਤਾਂ ਹੀ ਤਾਂ ਮੈਨੂੰ ਸੱਦਿਆ ਮੇਰੇ ਉਹਦੀ ਗੁਲਜ਼ਾਰ ਬਾਈ ਨੇ ਕਿਹਾ।
ਹਾਂ, ਇਹ ਦੋ ਚੀਜ਼ਾਂ ਤਾਂ ਸਾਨੂੰ ਬਾਹਲੀਆਂ ਹੋ ਰਹਿੰਦੀਆਂ,
ਮੈਂ ਤਾਂ ਹੀ ਤਰਸੇਮ ਨੂੰ ਉਹਦੀ ਮੈਂ ਕਰਕੇ ਜਾ ਵੀਰ ਬਣ ਕੇ।
ਇੱਕ ਤਾਂ ਪਾਣੀ ਤੇ ਇੱਕ ਲਾਈਟ ਸਾਨੂੰ ਬੜੀ ਜਾਣੀ ਕਿ ਉਹ ਰਹਿੰਦੀ ਹੈਗੀ।
ਮੈਂ ਚੱਲ ਲਾਈਟ ਤਾਂ ਵੀ ਆਪਣੇ ਇੱਥੇ ਸੁੱਖ ਨਾਲ ਜਾਂਦੀ ਘੱਟ ਹੈ।
ਹਾਂ ਨਹੀਂ ਵੀ ਆਪਾਂ
ਬਾਈ ਜੀ, ਵਾਸ਼ ਬੇਸਿਨ ਤੇ ਜ਼ਰੂਰੀ ਆ ਪਾਣੀ ਗਰਮ?
ਕੋਈ ਜ਼ਰੂਰੀ ਨਹੀਂ ਤਰਸੇਮ, ਭਾਵੇਂ ਕੈਂਸਲ ਕਰ ਦੇ।
ਹੋਰ ਉੱਥੋਂ ਡੈੱਡ ਕਰ ਦੇਣਾ ਸਮਾਂ ਆਪਾਂ ਗਲੀਆਂ ਮੇ ਸਮਾਂ ਕੰਟਰੋਲ ਘੱਟ ਰੱਖੀਏ ਜੀ।
ਕਰਦੇ ਹਾਂ ਕਰਦੇ, ਕੋਈ ਚੱਕਰ ਨਹੀਂ।
ਲਾ ਕੇ ਪਲੱਗ ਸਾਡੇ ਕੋਲੇ ਹੈਗਾ, ਉਹ ਤਾਂ ਨਾਲ ਦੀ ਨਾਲ ਹੁਣ ਚਾਲੂ ਕਰ ਦਿੰਦੇ
ਨਾ ਬੰਦ ਕਰ ਦੇ, ਕੋਈ ਚੱਕਰ ਨਹੀਂ। ਵਾਸ਼ ਬੇਸਿਨ ਦੀ ਕੋਈ ਆਪਾਂ ਨੂੰ ਐਮਰਜੈਂਸੀ ਨਹੀਂ।
ਠੀਕ ਹੈ ਜੀ।
ਸਿੰਕ ਵਾਲਾ ਬੰਦ ਕਰ ਦੋ ਭਾਵੇਂ,
ਤੇ ਉਹ ਤੇ ਗੇਟ ਵਾਲ ਮੰਗਾ ਕੇ ਲਾ ਦਿੰਦੇ ਆ ਬਸ, ਇਹਨਾਂ ਦਾ ਮਸਲਾ ਹੱਲ ਹੋ ਜੂ।
ਬਸ ਠੀਕ ਹੈ। ਇਹਨਾਂ ਦਾ ਕਰ ਹੱਲ।
ਹੋਰ
ਔਖੇ ਆ ਬੰਦੇ।
ਬਿੰਦਰ ਪਾਣੀ ਬਿਨਾਂ ਤੰਗ ਹੋਇਆ ਪਿਆ ਪੂਰਾ, ਕੱਲ ਦਾ ਲਾਂਭੇ ਦੇਈ ਜਾਂਦਾ ਮੈਨੂੰ ਇਹ। ਲਓ ਜੀ ਗੱਭਰੂ, ਅੱਜ ਸਾਡੇ ਠੇਕੇਦਾਰ ਸਾਹਿਬ ਫੇਰ ਮੈਦਾਨ ਚ ਅੱਜ ਕਹਿੰਦੇ ਵੀਰਪਾਲ ਸਿੰਘ ਸਾਡੇ ਅੱਜ। ਕਿਉਂ ਗੁਲਜ਼ਾਰ ਬਾਈ? ਬੰਦਾ ਆਪਣਾ ਠਾਹ ਹੁੰਦਾ ਕਰਦੇ ਜਦੋਂ ਵੀਰਪਾਲ ਆਉਂਦਾ, ਖੈਰ ਫਰਕ ਹੈ ਇਹ ਚੀਜ਼ ਦਾ। ਜਾਂ ਇਹ ਆਇਆ ਵੀ ਆਪਾਂ ਨੂੰ ਦੱਸਦਾ ਨਹੀਂ, ਇਹ ਰਾਜਸਥਾਨ ਕੰਨੀ ਗੇੜਾ ਲਾ ਕੇ ਆਇਆ ਕਿ ਨਹੀਂ? ਇਹ ਆਪਣੇ ਤੋਂ ਲੁਕੋ ਰੱਖਦਾ ਵੀਰਪਾਲ ਬਾਈ ਵੀ ਰਾਜਸਥਾਨ ਕੰਨੀ ਜਾ ਕੇ ਆਇਆ ਜਾਂ ਐਮਪੀ ਉਂਪੀ ਜਾ ਕੇ ਆਇਆ ਲੱਗਦਾ। ਹਾਂ ਦਾਣੇ, ਇਹ ਦਾਣੇਦਾਰ ਚੀਜ਼ ਖਾਂਦਾ।
ਯਾਰ ਉਹਦੇ ਕੋਲੇ ਤਾਂ ਜਾਂਦਾ ਨਹੀਂ, ਉਹਦਾ ਪਤਾ ਤਾਂ ਲਿਆ ਯਾਰ।
ਜਮਾ ਗਵਾਂਢ ਚ ਸੱਚ ਤੂੰ ਤਾਂ ਆ ਜਾਵੇ। ਤੇਰੀ ਤਾਂ ਉਹ ਗੱਲ ਆ, ਜਮਾ ਤੇਰੀ ਤਾਂ ਪਿੱਠ ਲੱਗਦੀ ਆ ਉਹਦੇ ਨਾਲ। ਮੂਹਰਲੇ ਪਾਸੇ ਤੂੰ ਆ, ਮਗਰਲੇ ਪਾਸੇ ਉਹਦੇ ਪਲਾਟ ਆ। ਸਾਹਮਣੇ ਵਾਲੇ ਪਾਸੇ ਸਾਡਾ ਜਗਤਾਰ ਤੇ ਬਿੰਦਰ ਸਾਡਾ ਜਾਇਆ ਲੇਟ, ਇਹ ਲਿਆਇਆ ਨਾਲ ਵੱਡਾ ਡਰਮ। ਪਰ ਦੇਣਾ ਹੀ ਤੁਸੀਂ ਦੇ ਲਓ ਵੀ ਟਾਈਮ ਹੋ ਗਿਆ 2 ਤੇ ਦਰਸ਼ਨ ਅੱਜ ਇਹਨੇ 2 ਵਜੇ ਦਿੱਤੇ ਆ। ਤੇ ਤੋਰਾਂਗੇ ਅੱਜ ਤੈਨੂੰ ਹੱਥ ਨੇ 9:30 ਹੈ ਕਿ ਨਹੀਂ ਗੁਲਜ਼ਾਰ ਬਾਈ?
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ।
ਇਹਨੂੰ ਅੱਜ ਹੱਥ ਨੇ 9:30 ਹੀ ਤੋਰੀਏ ਫਿਰ ਆਪਾਂ ਇਸ ਹਿਸਾਬ ਨਾਲ।
ਤੇ ਖਿੱਚੀ ਜਾਂਦੇ ਆ, ਉਹ ਕਰਤੀ ਕੰਧ 'ਚ ਖਿੱਚਤੀ, ਉਧਰ ਵੀਰਪਾਲ ਬਾਈ ਲੱਗ ਗਿਆ ਨਾਲ ਤੇ ਉਡਾ ਦੇਣਗੇ ਗਰਦਾ। ਹੁਣ ਦੇਖੋ ਕੰਮ ਚੱਲਦਾ, ਦੇਖੋ ਮਸਾਲਾ ਉੱਡਦਾ, ਦੇਖੋ ਕਿਹੜੇ ਹਿਸਾਬ ਨਾਲ ਹੈ। ਮਸਾਲਾ ਤਾਂ ਐ ਉੱਡੂ ਜੇ ਬੀਰੂ ਢਾਬੇ ਦੇ ਭੁਰਜੀਆਂ ਉੱਡਦੀਆਂ। ਇਹਦਾ ਮਿੰਟਾਂ ਸਕਿੰਟਾਂ 'ਚ ਖਾ ਜਾਣਗੇ ਹੁਣ। ਹੈਂ? ਹਾਂ। ਇਹੋ ਜਿਹੀਆਂ ਗੱਲਾਂ ਬਾਤਾਂ ਭਾਈ। ਇੱਟ ਕਾਲਾ ਹੋਰ ਲਾ ਗਿਆ, ਚੁਗਾਠ ਵਾਲਾ ਚੁਗਾਠਾ ਰੱਖ ਗਿਆ। ਇਦੂੰ ਬਾਅਦ ਖੁਰਨੀ ਖਰਨੀ ਜੀ ਢਾਹ ਕੇ ਤੇ ਸਭ ਚੁਕਾ ਦਿਆਂਗੇ, ਬਰੋਲੇ ਬਣਾ ਦਿਆਂਗੇ ਵਿਹੜੇ ਦੇ ਵੀ ਬਸ। ਇੱਥੇ ਘਾਹ ਘੂ ਲਾ ਕੇ, ਚੰਗੇ ਬੂਟੇ ਬਾਟੇ ਲਾ ਕੇ ਤੇ ਬਣਾ ਦਿਆਂਗੇ ਗੱਲਬਾਤ। ਮਾਹੌਲ ਹੋਰ ਹੀ ਦਿਖੂ ਇੱਥੇ, ਦੇਖੋ 10 ਦਿਨਾਂ ਨੂੰ, 20 ਕੁ ਦਿਨਾਂ ਨੂੰ ਮਾਹੌਲ ਇੱਥੇ ਹੋਰ ਦਿਖੂ। ਹਾਂ, ਜਦੋਂ ਕੁਰਸੀਆਂ ਕਰਸੀਆਂ ਡਾਹ ਕੇ।
ਨਹੀਂ ਨਹੀਂ, ਮੜੀ ਮੈਂ ਤੂੰ ਨਾਲ ਹੀ ਆ ਜਾ, ਤੂੰ ਵੀ ਲੈ
ਹੂੰ, ਤੇਰੇ ਬਿਨਾਂ ਗੱਲ ਬਣਨੀ ਨਹੀਂ।
ਕਿਉਂ ਆਇਆ? ਇਹਨੂੰ ਮੈਂ ਪਕੜ ਲੂੰ। ਉਹੀ ਕੇਸ।
ਓਏ ਵਾਹ, ਓਏ ਮਿੱਠਿਆ ਵੀਰਾ, ਇਹ ਆ ਸਾਡਾ ਮਿੱਠਾ ਵੀਰ, ਇਹ ਆ ਜਗਤਾਰ ਸਿੰਘ।
ਨਹੀਂ, ਹੁਣ ਤਾਂ ਕਰਦੇ ਹੁੰਦੇ ਆ, ਪਹਿਲਾਂ ਨਾ ਪਤਾ ਕੀ।
ਹੂੰ
ਥੱਲੇ ਧਰ ਗਈ ਜਦੋਂ ਬਾਹਰ ਪਈ ਰਹਿੰਦੀ ਹੈ ਨਾ, ਆਕੜ ਕੇ ਦੂਜਾ ਬਾਲ ਵੀ ਕੱਢ ਦੋ, ਉਹ ਟੁੱਟਦੀ ਆ ਇਹ।
ਬਾਹਲੇ ਭੈੜੇ ਆ ਸਾਡੇ ਕੋਲੇ। ਇਹਨਾਂ 'ਚ ਆ ਇੱਕ ਤਾਂ ਕਬੂਤਰਬਾਜ਼ ਆ, ਇੱਕ ਆ ਮੁਰਗੀ ਬਾਜ਼ ਆ ਇਹਨਾਂ 'ਚੋਂ, ਇੱਕ ਹੋਰ ਕਿਹੜਾ ਬਾਜ਼ ਆ, ਇੱਕ ਬੱਕਰੀ ਬਾਜ਼। ਹੁਣ ਕੀ ਪਾਇਆ ਇਹਨੇ ਦੇਖਾਂ, ਲੈ ਦੱਸ ਹੈ ਯਾਰ ਬੰਦੇ, ਬੁੜੀਆਂ ਤਰਸਦੀਆਂ ਫਿਰਦੀਆਂ ਝਾਂਜਰਾਂ, ਛੋਟੀਆਂ ਕਬੂਤਰਾਂ ਦੇ ਝਾਂਜਰਾਂ ਪਾਈ ਜਾਂਦੇ।
ਝਾਂਜਰੀ। ਕੀ ਕਰੀਏ ਜੀ?
ਕਿੰਨੇ ਦੇ ਲਿਆ?
10 ਰੁਪਏ ਦਾ ਜੋੜਾ।
ਛਣਕਦੀਆਂ ਵੀ ਆ ਕਿਵੇਂ ਆ ਦੇਖਾਂ, ਲੈ ਵੀ ਦੱਸਿਓ, ਛਣਕਦੀ ਸੁਣਿਓ। ਹਾਂ, ਭੈੜੇ ਆ ਭਾਈ ਇਹਨਾਂ ਦੇ ਸ਼ੌਂਕ ਮੁੰਡਿਆਂ ਦੇ, ਗੱਭਰੂਆਂ ਦੇ। ਇੱਕ ਜਗਤਾਰ ਕਿਹੜਾ ਸੀ ਆਪਣੇ ਭਈਆ, ਉਹ ਮੀਚੀਆਂ ਜਿਹੀਆਂ ਅੱਖਾਂ ਵਾਲਾ ਸ਼ੈਲਰ 'ਚ, ਉਹ ਗੋਲੀ ਖਾਈ ਜਾਂਦਾ ਰਹਿੰਦਾ ਸੀ ਸਾਰਾ ਦਿਨ ਘੋੜੀਆਂ ਤੇ, ਕੀ ਸੀ ਬਦਰੀ ਹੈਨਾ? ਇਹਦਾ ਖੁੱਡਾ ਦਿਖਾਈਏ ਕਦੇ ਉਹਨੂੰ ਜਿੱਦੇ ਆਇਆ ਹੁਣ ਉਹ, ਵੀ ਇੱਥੇ ਵੀ ਕਬੂਤਰ ਹੈਗੇ। ਸਣੇ ਝਾਂਜਰਾਂ ਪਤੀਲੇ ਚ ਨਾ ਹੋਈਆਂ ਜੀ। ਕੀ ਬਦਰੀ ਹੋਈ ਸੀ ਨਾ ਉਹਦਾ ਨਾਂ ਯਾਰ, ਕੀ ਨਾਂ ਸੀ? ਕੀ ਤਾਂ ਤਕਰੀਬਨ ਆਪਣੀ ਲੱਗ ਹੀ ਗਈ। ਇੱਧਰ ਕਦੇ ਨਾ ਹੀਰਾ ਪਿੰਡ ਮੁੰਡੇ ਦਾ ਫੂਲ ਹੈ, ਭੈੜਾ ਭਾਈ ਹੀਰਾ ਵੀ। ਨਾ ਹੀਰਾ ਤੂੰ ਵੀ ਲਿਖਦਾ ਗਾਣੇ ਫਿਰ ਹਨਾ? ਕੋਈ ਲਿਖਿਆ ਲੁਖਿਆ ਤਾਂ ਸੁਣਾ ਮਾੜਾ ਜਾ।
ਹੀਰਾ ਦਾ ਜੀ ਹੱਥ ਨੇ ਸੁਣੋ ਤਾਂ ਬਾਹਲੀ ਵਧੀਆ ਗੱਲ ਹੈ।
ਸ਼ਾਮ ਚੱਲ ਸ਼ਾਮ ਨੂੰ ਸਹੀ ਫਿਰ।
ਹਾਂ ਜੀ।
ਹਾਂ, ਕੋਈ ਗੱਲ ਹੀ ਨਹੀਂ ਮਿੱਠਿਆ ਵੀਰਾ।
ਧਰਨਾ 'ਚ ਆਪਾਂ ਬਹੁਤ ਮਸ਼ਹੂਰ ਹੋਏ ਵੇ ਆਂ।
ਉੱਥੇ ਹੈ।
ਧਰਨਾ ਮੈਂ ਦਿੱਲੀ ਤੱਕ ਨਹੀਂ ਛੱਡਿਆ।
ਕੀ ਬਾਤ ਹੈ।
ਪੰਜਾਬ 'ਚ ਤਾਂ ਛੱਡਣੇ ਕਿਹੜਾ।
ਠੀਕ ਹੈ।
ਵੀਰੇ, ਮੈਨੂੰ ਜਾਣਦਾ ਕਿ ਜਾਣਦਾ ਨਹੀਂ?
ਲੈ, ਤੈਨੂੰ ਭੁੱਲਿਆ ਇਹ ਹੁਣ ਬਿੰਦਰ।
ਪਿੰਡ ਭੁੰਦੜ ਹੈਪੀ ਨੂੰ ਜਾਣਦਾ ਫੁੱਲ ਵਾਲੇ ਨੂੰ? ਬਸ।
ਸਰਪੰਚ ਸਾਹਿਬ, ਆਪਾਂ ਕਿਵੇਂ ਕਬੂਤਰਾਂ ਦੇ ਸ਼ੌਂਕ ਕਰਨ ਲੱਗੇ ਜਾ ਕੇ ਪੂਰਾ ਹੈ? ਮੈਂ ਵੀ ਆਦੇ ਡਾਲਰ ਕਮਾਉਣੇ ਆ ਹੁਣ, ਜਿਹੜੇ ਡਾਲਰ ਖਰਚਣੇ ਆ, ਜਦੋਂ ਵੀਰਪਾਲ ਨੂੰ ਬਿੰਦਰ ਵਰਗੇ ਨੂੰ ਡਾਲਰ ਦੇਣੇ ਆ ਤੇ ਫਿਰ ਕਮਾ ਤਾਂ ਲਈਏ ਕਿ ਨਹੀਂ? ਸਰਪੰਚ ਸਾਹਿਬ, ਆਪਾਂ ਕਿਵੇਂ ਕਬੂਤਰਾਂ ਦੇ ਸ਼ੌਂਕ ਫਰਮਾਉਣ ਲੱਗ ਗਏ?
ਹੈਂ? ਨਹੀਂ ਨਹੀਂ, ਆਪਾਂ ਨੂੰ ਤਾਂ ਕਾਹਦਾ ਸ਼ੌਂਕ ਆ ਜੀ।
ਕਿ ਦੇਖ ਕੇ ਝਾਂਜਰਾਂ ਦੇਖਿਆ?
ਨਾ ਨਾ, ਮੈਂ ਤਾਂ ਝਾਂਜਰਾਂ ਦੇਖ ਕੇ ਆਇਆ ਕਿਵੇਂ ਪਾਉਂਦੀਆਂ।
ਭਰਜਾਈ ਦੀ ਡਿਮਾਂਡ ਤਾਂ ਨਹੀਂ ਝਾਂਜਰਾਂ ਦੀ ਕੋਈ?
ਨਾ ਨਾ।
ਕਦੇ ਕਹੇ ਆਹੀ ਲੈ ਜਾਂਗੇ ਲਾ ਕੇ, ਥੋੜੇ ਕਬੂਤਰੀ ਲੈ ਚੱਲਦੇ ਤਾਂ
ਉਂਗਲਾਂ ਵਾਲੀਆਂ ਜੀ।
ਚੀਚੀ ਚ ਵੀ ਨਹੀਂ ਆਉਣੀਆਂ।
ਕੀ ਨਹੀਂ ਆਉਂਦੀ।
ਸਰਪੰਚ ਸਾਡਾ ਹੈ ਮੈਂ ਇਹਦੇ ਸਰਪੰਚ ਸਾਡੀਆਂ ਯਾਦਾਂ ਬਾਹਲੀਆਂ ਪੁਰਾਣੀਆਂ ਵੀਰਿਓ, ਕਿੱਸੇ ਸੁਣਾ ਨਹੀਂ ਸਕਦੇ ਅਸੀਂ, ਤੁਹਾਨੂੰ ਦੱਸ ਨਹੀਂ ਸਕਦੇ। ਮਸਲੇ ਬਾਹਲੇ ਵੱਡੇ ਭੈੜੇ ਗੰਭੀਰ ਮਸਲੇ। ਧੁੱਪ ਯਾਰ ਬਹੁਤ ਭੈੜੀ, ਕਮਲੇ ਜਿਹੇ ਕਰਤੇ ਹਨਾ।
ਗਰਮੀ ਹੈ ਭਰਾ, ਮੈਂ ਤਾਂ ਲਾਹ ਤੇ ਯਾਰ ਆਹ ਤੇਰੇ ਕੱਪੜੇ ਕੋਟੀਆਂ।
ਸ਼ੁਕਰ ਆ ਜੇ ਲਾਤੀ ਕੋਟੀ ਕੂਟੀ ਤੂੰ।
ਮੈਂ ਦੋ ਪਾਈ ਫਿਰਦਾ ਸੀ, ਤੀਜੀ ਜਿਹੀ ਟੀ ਸ਼ਰਟ ਪਾਈ ਹੋਈ ਆ ਥੱਲੇ ਦੀ।
ਨਹੀਂ, ਮੈਂ ਤਾਂ ਜੇ ਪਾਈ ਚੱਲੀ ਆ, ਫਿਰ ਵੀ ਗਰਮੀ ਹੈਗੀ ਆ।
ਲੈ।
ਆ ਵਿਚਾਰੇ ਲਈ ਵੀ ਚੱਕ ਲਈ ਕੰਧ ਖਿੱਚਤੀ। ਉਧਰ ਬਿੰਦਰ ਮੂਹਰਲੀ ਦੀ ਤਿਆਰੀ ਕਰੀ ਜਾਂਦਾ ਹੁਣ, ਪਾਣੀ ਪੂਣੀ ਲਾਤਾ ਤੇ ਟਾਈਮ ਹੋ ਗਿਆ ਵੀਰਿਓ 5 ਦਾ। ਇਹੋ ਜਿਹੀਆਂ ਗੱਲਾਂ ਬਾਤਾਂ, ਬਾਕੀ ਚੱਲੀ ਜਾਂਦਾ, ਖਿੱਚੀ ਜਾਂਦਾ, ਚੱਲ ਸੋ ਚੱਲ ਹੋਈ ਜਾਂਦੀ ਆ। ਮੌਸਮ ਅੱਜ ਕੱਲ੍ਹ ਰਹਿਣ ਲੱਗਾ ਗਰਮ ਤੇ ਗਰਮ ਹਵਾਵਾਂ ਚੱਲਣ ਲੱਗ ਗਿਆ ਹੁਣ।
ਆਜੂਗਾ ਫਿਰ।
ਕਿੰਨੀ ਕਰਤੀ?
ਉਹ ਵੇਖ ਲਓ ਜੀ ਕਿੰਨੀ ਕੁ ਹੈ, ਮੈਂ ਤਾਂ ਕੋਈ ਗਿਣਤੀ ਨਹੀਂ ਮਾਰੀ।
ਚੱਕਾਂ ਦਾ ਚੱਠੇ ਜੇ ਸਾਰੇ ਯਾਰ, ਤੂੰ ਵਿੱਚ ਕੱਚ ਰੱਖ ਗਿਆ।
ਯਾਰ ਚੱਠੇ ਤਾਂ ਹੀ ਚੱਕੇ ਜਾਣਗੇ, ਮਸਾਲੇ ਦੇ ਬੀਮਾ ਦਾ ਮਸਾਲਾ ਵਿੱਚ।
ਉਹ ਤਾਂ ਛੱਡ ਦੇ ਤੂੰ, ਬੀਮਾ ਵਾਲੀ ਤਾਂ ਇੱਟ ਛੱਡ ਦੇ, ਉਹ ਤੋਂ ਉਹਦੇ ਕਾਹਤੋਂ ਮੱਥਾ ਮਾਰੀ ਜਾਂਦਾ ਤੂੰ?
ਇਹਦਾ ਰੋੜਿਆਂ ਦੇ ਮੱਥਾ ਮਾਰੀ ਗਿਆ।
ਰੋੜੇ ਦਾ ਭੁਰਜੀ ਬਣਾ ਦਿਆਂਗੇ ਆਪਾਂ, ਰੋੜੇ ਦਾ ਕੋਈ ਕਰਾਉਣਾ।
ਭਾਵੇਂ ਰੋੜੀ ਬਣਾ ਲਓ, ਕੁਛ ਬਣਾ ਲਓ, ਜਣੀ 150 ਨੂੰ ਕੁਛ ਨਹੀਂ ਬਣਦਾ ਜੀ।
ਤੂੰ ਐ ਕਰ, 150 ਲੈ ਜਾ।
ਹੋਰ ਕਬੱਡੀ ਖੇਡਣਗੇ ਜਾ ਕੇ?
ਕਬੱਡੀ ਵੀ ਖੇਡਦੇ ਆ, ਸਭ ਕੁਛ ਖੇਡਦੇ ਹਾਂ।
ਸਵੇਰ ਦੀ ਡਿਸਕਸ।
400 ਹੀ ਦੇ ਦੂੰ, ਸਰਨਾ ਨਹੀਂ ਮੈਂ। ਇਹਦੇ ਚੋਂ ਦੋ ਦੋ ਤਾਂ ਸਿੱਧਾ ਗਿਆ। ਹੁਣ ਜਾ ਕੇ ਦੇਖ ਲਓ ਭਾਵੇਂ ਇੱਥੇ ਅੱਡੇ 'ਚ।